ਜਿੱਥੇ ਭਗਵਾਨ ਸ਼੍ਰੀ ਚੰਦਰ ਮਹਾਰਾਜ ਦਾ ਧੂਣਾ ਚੇਤਨ ਆ, ਬਰਕਰਾਰ ਹੈ 24 ਘੰਟੇ। ਸੇਵਾਦਾਰਾਂ ਦੀ, ਮਹਾਂਪੁਰਖਾਂ ਦੀ ਗੱਲ ਤਾਂ ਬਹੁਤ ਹੀ ਦੂਰ, ਉੱਥੋਂ ਤੱਕ ਪਹੁੰਚ ਨਹੀਂ। ਧੂਣੇ ਲੱਗਣ ਵਾਲੇ ਦੇ ਕੁੱਤਿਆਂ ਵਿੱਚ ਵੀ ਬਰਕਤ ਹੈ। ਸਰਵਣ ਕਰਦੇ ਹੋ ਨਾ ਆਪ ਜੀ? ਤੁਹਾਡੇ ਤੇ ਤਾਂ ਰੰਗ ਚੜਿਆ ਬਾਬਿਆਂ ਦੇ ਪਿਆਰ ਦਾ। ਇੱਥੇ ਜਿਤਨੇ ਵੀ ਆਏ ਆ, ਕੋਈ ਵੀ ਇਹੋ ਜਿਹਾ ਸਰੀਰ ਨਹੀਂ ਜਿਸ ਸਰੀਰ ਤੇ, ਜਿਸ ਘਰ ਤੇ, ਪਰਿਵਾਰ ਤੇ ਬਾਬੇ ਸ਼੍ਰੀ ਚੰਦ ਜੀ ਦੀ ਮਿਹਰ ਨਹੀਂ। ਸਾਰੇ ਪਿਆਰ ਵਾਲੇ ਆਏ। ਤੇ ਸਾਧ ਸੰਗਤ ਜੀ, ਡੋਲੀਏ ਨਾ, ਨਿੰਦਿਆ ਕਰਨ ਵਾਲੇ ਨਿੰਦਿਆ ਕਰੀ ਜਾਂਦੇ ਆ। ਭੁੱਚੋ ਵਾਲੇ ਬਾਬਾ ਜੀ ਇੱਕ ਵਾਰੀ ਗੱਡੀ 'ਚ ਸਵਾਰ ਤੇ ਕੁੱਤੇ ਮਗਰ ਲੱਗ ਗਏ। ਬਾਬਾ ਜੀ ਕਹਿੰਦੇ, ਹਸਮੁਖ ਨੇ, ਕਹਿੰਦੇ ਰੋਕੋ ਇਹਨਾਂ ਨੂੰ, ਪੁੱਛੋ ਭਾਈ ਅਸੀਂ ਤੁਹਾਡਾ ਕੀ ਵਿਗਾੜਿਆ? ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਅਸੀਂ ਤੁਹਾਡਾ ਕੀ ਵਿਗਾੜਿਆ? ਫਿਰ ਕਹਿਣ ਲੱਗੇ ਚਲੋ ਰੋਕਣਾ ਕਿਉਂ ਹੈ, ਤੁਰਦੇ ਚੱਲੋ, ਇਹ ਕੁੱਤਿਆਂ ਦਾ ਕੰਮ ਹੈ ਭੌਂਕਣਾ, ਆ ਥੋੜੀ ਦੂਰ ਤੱਕ ਭੌਂਕ ਕੇ ਭੱਜ ਕੇ ਹਟ ਜਾਣਗੇ, ਆਪਾਂ ਆਪਣਾ ਸਫ਼ਰ ਕਰੀਏ, ਆਪਣੇ ਨਾਲ ਇਹ ਮਿਲ ਨਹੀਂ ਸਕਦੇ। ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਸੋ ਕੁੱਤਿਆਂ ਦਾ ਕੰਮ ਹੈ ਭੌਂਕਣਾ, ਤੇ ਕੁੱਤੇ ਭੌਂਕਦੇ ਹਜ਼ਾਰਾਂ, ਤੈਨੂੰ ਸ਼ੋਰ ਨਾਲ ਕੀ, ਗਠੜੀ ਆਪਣੀ ਸੰਭਾਲ ਤੈਨੂੰ ਚੋਰ ਨਾਲ। ਸੋ ਬਾਬੇ ਸ਼੍ਰੀ ਚੰਦ ਦੇ ਦਰਬਾਰ ਤੇ ਮੂੰਹੋਂ ਮੰਗੀਆਂ ਦਾਤਾਂ ਮਿਲਦੀਆਂ ਹਨ, ਪਰ ਤੈਨੂੰ ਬਣਨਾ ਪਏਗਾ, ਤੈਨੂੰ ਇਹਨਾਂ ਦਾ ਹੋਣਾ ਪਏਗਾ। ਇਹਨਾਂ ਦੀ ਤਾਂ ਤਸਵੀਰ ਵੀ ਗੱਲਾਂ ਕਰਦੀ ਜਿਹੜੇ ਇਹਨਾਂ ਦੇ ਉਪਾਸ਼ਕ ਨੇ, ਜਿਹੜੇ ਇਹਨਾਂ ਦੀ ਉਪਾਸਨਾ ਕਰਦੇ ਨੇ, ਉਹਨਾਂ ਦੇ ਨਾਲ ਬਾਬੇ ਦੀ ਤਸਵੀਰ ਵੀ ਗੱਲਾਂ ਕਰਦੀ। ਆਓ ਪੜ੍ਹੀਏ ਪਿਆਰ ਦੇ ਨਾਲ।